ਅੱਜ ਮੈਂ ਬਹੁਤ ਕਾਦੀਆਂ ਹਲਕੇ ਦੇ ਜਿਹੜੇ ਸਾਡੇ ਖਾਸ ਕਰਕੇ ਕਿਸਾਨ ਵਰਗ ਆ, ਉਹਨਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ ਕਿ ਬੜੇ ਲੰਬੇ ਸਮੇਂ ਤੋਂ ਜਿਹੜਾ ਕੋਟ ਧੰਦਲ ਦਾ ਸਬ ਸਟੇਸ਼ਨ ਸੀ, ਉਹ ਤਿਆਰ ਹੋ ਕੇ ਅੱਜ ਜਿਹੜਾ ਵਾ ਉਹਨੂੰ ਸ਼ੁਰੂ ਕਰ ਦਿੱਤਾ ਗਿਆ। ਇਹ ਸਬ ਸਟੇਸ਼ਨ ਜਿਹੜਾ ਵਾ ਤਕਰੀਬਨ 5 ਕਰੋੜ ਤੇ 80 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਵਾ ਤਿਆਰ ਹੋਇਆ ਔਰ ਇਹ 66 ਕੇਵੀ ਸਬ ਸਟੇਸ਼ਨ ਆ। ਇਹਦੇ ਬਣਨ ਦੇ ਨਾਲ ਜਿਹੜੇ ਪਹਿਲੇ ਸਬ ਸਟੇਸ਼ਨ ਸੀ, ਕਾਹਨੂੰਵਾਨ ਸੀ, ਤੁਗਲਵਾਲ ਸੀ, ਕਾਦੀਆਂ ਸੀ, ਡੇਅਰੀਵਾਲ ਸੀ, ਉਹਨਾਂ ਨੂੰ ਕਾਫੀ ਰਾਹਤ ਜਿਹੜੀ ਆ ਇਲਾਕੇ ਨੂੰ ਮਿਲੇਗੀ ਔਰ ਕਿਸਾਨਾਂ ਨੂੰ ਅਨਇੰਟਰਪਟਡ ਪਾਵਰ ਸਪਲਾਈ ਦੇਣ ਦੇ ਲਈ ਇਹ ਬਹੁਤ ਵਧੀਆ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਸਾਬਤ ਹੋਏਗਾ ਔਰ ਸਾਰੀਆਂ ਹੀ ਲਾਈਨਾਂ ਜਿਹੜੀਆਂ ਨੇ ਉਹ ਆਉਣ ਵਾਲੇ ਸਮੇਂ 'ਚ ਪਾ ਕੇ ਵਧੀਆ ਕਿਸਾਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਨਾਲੇ ਤੁਸੀਂ ਦੇਖਦੇ ਹੀ ਹੋ ਕਿ ਇੰਨੀ ਬਿਜਲੀ ਜਿਹੜੀ ਆ, ਪਹਿਲੋਂ ਰਾਤਾਂ ਨੂੰ ਬਿਜਲੀ ਆਉਂਦੀ ਹੁੰਦੀ ਸੀ ਕਿਸਾਨਾਂ ਦੇ ਲਈ, ਹੁਣ ਤੇ ਦਿਨੇ ਬਿਜਲੀ ਆ ਗਈ ਆ। ਸੋ ਅਸੀਂ ਸੀਜ਼ਨ ਤੋਂ ਪਹਿਲੋਂ ਪਹਿਲੋਂ ਮਿੱਥਿਆ ਸੀ ਕਿ ਇਹ ਪ੍ਰੋਜੈਕਟ ਜਿਹੜਾ ਆਪਾਂ ਸ਼ੁਰੂ ਕਰਨਾ। ਸੋ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਮਾਨ ਸਾਹਿਬ ਦਾ, ਸਾਡੇ ਜਿਹੜੇ ਬਿਜਲੀ ਮੰਤਰੀ ਨੇ ਈਟੀਓ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਰੇ ਹੀ ਸਾਡੇ ਜਿਹੜੇ ਹੈ ਆਪਣਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਦੇ ਸਾਡੇ ਐਕਸੀਅਨ ਸਾਹਿਬ ਨੇ ਜਾਂ ਸਾਰੇ ਆਫੀਸ਼ੀਅਲਸ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਯਤਨਾਂ ਸਦਕਾ ਜਿਹੜਾ ਇਹ ਪ੍ਰੋਜੈਕਟ ਜਿਹੜਾ ਵਾ ਉਹ ਸਿਰੇ ਚੜ੍ਹਿਆ ਔਰ ਕਿਸਾਨਾਂ ਨੂੰ ਜਿਹੜਾ ਵਾ ਇਹਦਾ ਬਹੁਤ ਵੱਡਾ ਲਾਭ ਜਿਹੜਾ ਵਾ ਉਹ ਮਿਲੇਗਾ।
ਇੱਕ ਧੰਨਵਾਦ ਹੋਰ ਬਣਦਾ ਜੀ ਅੱਜ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਨੇ 1951 ਦਾ ਜਿਹੜਾ ਐਕਟ ਸੀ, ਉਹ 'ਚ ਸੋਧ ਕਰਦਿਆਂ ਹੋਇਆਂ ਕਾਰੋਬਾਰੀਆਂ ਨੂੰ ਤੇ ਦੁਕਾਨਦਾਰਾਂ ਨੂੰ ਇੰਸਪੈਕਟਰੀ ਰਾਜ ਤੋਂ ਨਿਜਾਤ ਦਿੱਤੀ। ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਬਹੁਤ ਰੋਜ਼ ਹੀ ਤੁਸੀਂ ਦੇਖੋ ਕੈਬਨਿਟ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਬੜੇ ਹੀ ਰਿਫਾਰਮਸ ਆ ਰਹੇ ਆ, ਜਿਹੜੇ ਪਿਛਲੇ 70 ਸਾਲ 'ਚ ਨਹੀਂ ਰਿਫਾਰਮਸ ਆਏ, ਉਹ ਰਿਫਾਰਮਸ ਆ ਰਹੇ ਆ। ਗਵਰਨਮੈਂਟ ਦੇ ਵਿੱਚ ਟਰਾਂਸਪੇਰੈਂਸੀ ਆ ਰਹੀ ਆ। ਜਿਹੜਾ ਲੋਕਾਂ ਨੇ ਬਦਲਾਅ ਦਾ ਨਾਅਰਾ ਦਿੱਤਾ ਸੀ, ਉਹ ਜਿਹੜਾ ਵਾ ਹੁਣ ਹਕੀਕੀ ਰੂਪ ਵਿੱਚ ਜਿਹੜਾ ਵਾ ਉਹ ਆ ਰਿਹਾ। ਪਿਛਲੇ ਹਫਤੇ ਤੁਸੀਂ ਦੇਖਿਆ, ਈਜ਼ੀ ਰਜਿਸਟਰੀ ਜਿਹੜਾ ਸੀ ਉਹ ਸ਼ੁਰੂ ਹੋਈਆਂ ਨੇ। ਹੁਣ ਸਾਡੇ ਵੀ ਸਾਰੇ ਜਿੰਨੀਆਂ ਸਬ ਤਹਿਸੀਲ ਨੇ, ਚਾਹੇ ਉਹ ਕਾਹਨੂਆਣਾ, ਚਾਹੇ ਧਾਰੀਵਾਲ ਆ, ਚਾਹੇ ਕਾਦੀਆਂ ਆ, ਚਾਹੇ ਨੌਸ਼ਹਿਰਾ ਮੱਝਾ ਸਿੰਘ ਆ, ਚਾਰ ਪੈਂਦੀਆਂ ਨੇ ਸਾਡੇ ਹਲਕੇ ਨੂੰ, ਗੁਰਦਾਸਪੁਰ ਨਾਲ ਕੁਝ ਪਿੰਡ ਪੈਂਦੇ ਨੇ, ਬਟਾਲੇ ਨਾਲ ਪੈਂਦੇ ਨੇ। ਸੋ ਸਾਰਿਆਂ ਨੂੰ ਆਉਣ ਵਾਲੇ ਸਮੇਂ 'ਚ ਰਜਿਸਟਰੀਆਂ ਜਿਹੜੀਆਂ ਨੇ ਉਹ ਕਰਾਉਣ ਦੇ ਵਿੱਚ ਜਿਹੜੀ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ ਔਰ ਪੰਜਾਬ ਸਰਕਾਰ ਦਿਨ ਬ ਦਿਨ ਜਿਹੜਾ ਵਾ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਨੇ ਉਹ ਸਹੂਲਤਾਂ ਦੇ ਰਹੀ।
ਬਾਈ ਇਲੈਕਸ਼ਨ ਨੂੰ ਕਿੱਦਾਂ ਦੇਖਦੇ ਹੋ ਲੁਧਿਆਣੇ?
ਲੁਧਿਆਣੇ ਦੇ ਵਿੱਚ ਵੀ ਮੈਂ ਕੱਲ੍ਹ ਅਰੋੜਾ ਸਾਹਿਬ ਦੀ ਪ੍ਰੈਸ ਕਾਨਫਰੰਸ ਨੂੰ ਸੁਣ ਰਿਹਾ ਸੀ। ਜਿੰਨੇ ਕੰਮ ਲੁਧਿਆਣੇ 'ਚ ਅਰੋੜਾ ਸਾਹਿਬ ਨੇ ਕਰਾਏ ਨੇ ਬਤੌਰ ਐਮਪੀ, ਅਜੇ ਤੱਕ ਕਿਸੇ ਨੇ ਵੀ, ਕਿਸੇ ਵੀ ਵੱਡੇ ਲੀਡਰ ਨੇ ਲੁਧਿਆਣੇ 'ਚ ਨਹੀਂ ਕਰਾਏ। ਸੋ ਅਸੀਂ ਉਹਨਾਂ ਦਾ ਜੋ ਰਿਪੋਰਟ ਕਾਰਡ ਆ, ਉਹਨੂੰ ਲੈ ਕੇ ਲੋਕਾਂ ਕੋਲ ਜਾ ਰਹੇ ਹਾਂ ਔਰ ਲੋਕ ਵਾਕਈ ਹੀ ਜਿਹੜਾ ਵਾ ਉਹਨਾਂ ਦੀ ਸਰਾਹਨਾ ਕਰ ਰਹੇ ਆ ਕਿ ਜਿੰਨੇ ਕੰਮ ਲੁਧਿਆਣੇ 'ਚ ਹੋਏ ਆ, ਖਾਸ ਕਰਕੇ ਜਿਹੜਾ ਏਅਰਪੋਰਟ ਬੜੇ ਲੰਬੇ ਸਮੇਂ ਤੋਂ ਬੰਦ ਪਿਆ ਸੀ, ਉਹ ਮਾਣਯੋਗ ਸਾਡੇ ਐਮਪੀ ਸਾਹਿਬ ਦੇ ਯਤਨਾਂ ਸਦਕਾ ਸ਼ੁਰੂ ਹੋ ਗਿਆ। ਫਿਰ ਕਿੰਨੇ ਘਰ ਸੀ ਜਿਹੜੇ ਲਾਲ ਲਕੀਰ ਦੇ ਅੰਦਰ ਸੀ, 1800 1900 ਪਰਿਵਾਰਾਂ ਦੀਆਂ ਉਹਨਾਂ ਨੇ ਰਜਿਸਟਰੀਆਂ ਕਰਵਾ ਕੇ ਉਹਨਾਂ ਨੂੰ ਜਿਹੜੇ ਮਾਲਕੀ ਹੱਕ ਦੇ ਤੇ ਆਜ਼ਾਦੀ ਤੋਂ ਵੇਲੇ ਦੇ ਉਹ ਲੋਕ ਇਸੇ ਤਰ੍ਹਾਂ ਜਿਹੜੇ ਡਰ ਖੌਫ 'ਚ ਰਹਿ ਰਹੇ ਸੀ। ਔਰ ਹੋਰ ਵੀ ਨਿੱਕੇ ਨਿੱਕੇ ਕੰਮ ਜਿਹੜੇ ਲੋਕਲ ਲੈਵਲ ਦੇ, ਮਿਊਨਸੀਪੈਲਿਟੀ ਲੈਵਲ ਦੇ ਕੰਮ ਹੁੰਦੇ ਆ, ਇੰਡਸਟਰੀ ਦੇ ਕੰਮ ਹੁੰਦੇ ਆ, ਬਹੁਤ ਕੰਮ ਜਿਹੜੇ ਆ ਉਹ ਸਰਕਾਰ ਨੇ ਕਰਾਏ ਨੇ ਔਰ ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਗਏ ਆ ਔਰ ਇੱਕ ਤਰਫੀ ਮੁਕਾਬਲਾ ਜਿਹੜਾ ਵਾ ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜੀ ਵਿਰੋਧੀ ਪਾਰਟੀ ਆ ਉਹਦੇ ਵਿੱਚ ਫੁੱਟ ਦਿਖਣ ਨੂੰ ਮਿਲ ਰਹੀ ਆ ਔਰ ਬੀਜੇਪੀ ਕੋਲ ਤੇ ਕੈਂਡੀਡੇਟ ਨਹੀਂ ਮਿਲਿਆ, ਲਾਸਟ ਮੂਮੈਂਟ ਤੇ ਉਹਨਾਂ ਨੇ ਜਿਹੜਾ ਕੈਂਡੀਡੇਟ ਉਤਾਰਿਆ। ਸੋ ਮੈਨੂੰ ਲੱਗਦਾ ਕੋਈ ਮੁਕਾਬਲਾ ਨਹੀਂ, ਇੱਕ ਤਰਫਾ ਜਿੱਤ। ਜਿਸ ਤਰ੍ਹਾਂ ਸ਼੍ਰੀ ਮਹਿੰਦਰ ਭਗਤ ਜੀ ਦੀ ਜਲੰਧਰ ਵੈਸਟ ਵਿੱਚ ਇੱਕ ਰਿਕਾਰਡ ਤੋੜ ਲੀਡ ਨਾਲ ਜਿੱਤ ਹੋਈ ਸੀ, ਉਸੇ ਤਰ੍ਹਾਂ ਲੁਧਿਆਣੇ 'ਚ ਵੀ ਜਿਹੜੀ ਆ ਪਾਰਟੀ ਰਿਕਾਰਡ ਤੋੜ ਜਿੱਤ ਦਰਜ ਕਰੇਗੀ।
ਪਰ ਸਮਝ ਨਹੀਂ ਆਉਂਦੀ ਜੀ, ਰਾਜਾ ਵੜਿੰਗ ਦਾ ਅੱਜ ਬਿਆਨ ਆਇਆ ਹੈ ਕਿ ਜਿਹੜਾ ਉੱਥੇ ਇਲੈਕਸ਼ਨ ਦੇ ਵਿੱਚ ਮੁਕਾਬਲਾ ਹੈਗਾ ਉਹ ਸਾਡਾ ਕਾਂਗਰਸ ਦਾ ਬੀਜੇਪੀ ਨਾਲ ਹੈਗਾ, ਤਾਂ ਹੁਣ ਦੇ ਜਿਹੜੇ ਦਿਨ ਬੀਤ ਕੇ ਗਏ ਨੇ ਉਹ 'ਚ ਬੀਜੇਪੀ ਦਾ ਵੀ ਸੁਪੜਾ ਸਾਫ਼ ਹੋ ਗਿਆ, ਆਮ ਆਦਮੀ ਪਾਰਟੀ ਨੂੰ ਕਿਤੇ ਗਿਣ ਹੀ ਨਹੀਂ ਰਹੀ।
ਵੇਖੋ, ਇਹ ਤਾਂ ਉਹਨਾਂ ਦੇ ਕਹਿਣ ਦੀ ਗੱਲ ਆ, ਇਹ ਤਾਂ ਹੁਣ ਸਮਾਂ ਦੱਸੇਗਾ। ਮੈਨੂੰ ਤਾਂ ਲੱਗਦਾ ਕਿ ਸਾਡਾ ਨਾ ਬੀਜੇਪੀ ਨਾਲ ਮੁਕਾਬਲਾ, ਨਾ ਕਾਂਗਰਸ ਨਾਲ ਆ, ਕਿਉਂਕਿ ਪਹਿਲੇ ਦਾ ਕੋਈ ਮੁਕਾਬਲਾ ਨਹੀਂ, ਦੂਜੇ, ਤੀਜੇ ਤੇ ਚੌਥੇ ਦਾ ਇਹਨਾਂ ਦਾ ਆਪਸ 'ਚ ਮੁਕਾਬਲਾ ਵਾ। ਸੋ ਇਹ ਆਪਸ 'ਚ ਜਾਣਨ। ਸਾਡੀ ਤੇ ਬਹੁਤ ਵੱਡੀ ਲੀਡ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੇ ਲਗਾਤਾਰ ਜਿਹੜੀ ਆ ਬਣਾਈ ਹੋਈ ਆ, ਕਿਉਂਕਿ ਲੋਕ ਕੰਮਾਂ ਤੋਂ ਬਹੁਤ ਖੁਸ਼ ਨੇ। ਸਰਕਾਰ ਨੇ ਜਿੱਦਾਂ ਤਹਿਸੀਲਾਂ 'ਚ ਕੰਮ ਕੀਤਾ, ਨਸ਼ਿਆਂ ਦੇ ਖਿਲਾਫ ਕੰਮ ਕੀਤਾ, ਪੰਜਾਬ ਦੇ ਪਾਣੀਆਂ ਦੀ ਰਾਖੀ ਕੀਤੀ ਆ, ਇੰਡਸਟਰੀ ਨੂੰ ਜੋ ਸਹੂਲਤਾਂ ਦਿੱਤੀਆਂ ਨੇ, ਬਹੁਤ ਕੰਮ ਨੇ ਜੇ ਮੈਂ ਗਿਣਾਉਣ ਲੱਗਾ। ਸਕੂਲਾਂ ਦੇ ਵਿੱਚ ਸੁਧਾਰ ਆਇਆ ਵਾ, ਹਸਪਤਾਲਾਂ 'ਚ ਸੁਧਾਰ ਆਇਆ। ਫਿਰ ਹੁਣ ਜਿੱਦਾਂ ਸੀਜ਼ਨ ਸ਼ੁਰੂ ਹੋ ਰਿਹਾ, ਅਨਇੰਟਰਪਟਡ ਜਿਹੜੀ ਆ ਬਿਜਲੀ ਸਪਲਾਈ ਜਿਹੜੀ ਉਹ ਦਿੱਤੀ ਜਾ ਰਹੀ। ਸੋ ਬਹੁਤ ਸਰਕਾਰ ਨੇ ਜਿਹੜੀਆਂ ਨੇ ਕੰਮਾਂ ਦੇ ਵਿੱਚ ਮੱਲਾਂ ਮਾਰੀਆਂ ਨੇ, ਸੋ ਜਿਹਦੇ ਕਰਕੇ ਲੋਕਾਂ ਦਾ ਜਿਹੜਾ ਵਾ ਇੱਕ ਤਰਫਾ ਰੁਝਾਨ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੀ ਤਰਫ ਬਣਿਆ ਹੋਇਆ।
ਸਰ, ਸਹੂਲਤਾਂ ਕਾਫੀ ਗਿਣਾਈਆਂ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ ਤੇ ਲੋਕਾਂ ਨੂੰ ਪੰਜਾਬ ਦੀਆਂ? ਜੋ ਪਾਣੀਆਂ ਦੀ ਗੱਲ ਕੀਤੀ ਜਾ ਰਹੀ ਹੈ।
ਮੈਂ ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਇਲਾਕੇ ਦੇ ਕਿਸਾਨ ਨੇ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਕਿਉਂਕਿ ਇਹ ਬੜੇ ਲੰਬੇ ਸਮੇਂ ਤੋਂ, ਦਹਾਕਿਆਂ ਤੋਂ ਮੰਗ ਸੀ ਇੱਥੇ ਸਬ ਸਟੇਸ਼ਨ ਦੀ, ਕਿਉਂਕਿ ਜਦੋਂ ਦੂਰ ਪੈ ਜਾਂਦੀਆਂ ਜਿਹੜੀਆਂ ਲਾਈਨਾਂ, ਉਹਨਾਂ ਤੇ ਫਿਰ ਸਪਲਾਈ ਜਿਹੜੀ ਆ ਕਈ ਵਾਰਾਂ ਖਰਾਬ ਹੋ ਜਾਂਦੀ ਆ। ਸੋ ਇਸ ਕਰਕੇ ਇਸ ਸਬ ਸਟੇਸ਼ਨ ਬਣਨ ਦੇ ਨਾਲ ਸਾਰੇ ਹੀ ਸਾਡੇ ਇਲਾਕੇ ਦੇ ਘੱਟੋ ਘੱਟ 40-50 ਪਿੰਡਾਂ ਨੂੰ ਜਿਹੜਾ ਵਾ ਉਹ ਇਹਦਾ ਫਾਇਦਾ ਜਿਹੜਾ ਵਾ, ਲਾਭ ਜਿਹੜਾ ਵਾ ਉਹ ਮਿਲੇਗਾ। ਔਰ ਬਾਕੀ ਜੇ ਮੈਂ ਪੰਜਾਬ ਲੈਵਲ ਦੀ ਗੱਲ ਕਰਾਂ ਤੇ ਜਿੰਨਾ ਵਧੀਆ ਪ੍ਰਬੰਧ ਇਸ ਵਾਰਾਂ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ ਬਿਜਲੀ ਦੇ ਵਿੱਚ, ਚਾਹੇ ਕਿਸਾਨੀ ਦੀ ਹੋਵੇ ਚਾਹੇ ਘਰਾਂ ਦੀ ਹੋਵੇ, ਬੜੇ ਵਧੀਆ ਢੰਗ ਦੇ ਨਾਲ ਸਾਰੇ ਪ੍ਰਬੰਧ ਜਿਹੜੇ ਕੀਤੇ ਗਏ ਆ, ਜਿਨ੍ਹਾਂ ਦੇ ਕਰਕੇ ਲੋਕਾਂ 'ਚ ਜਿਹੜਾ ਵਾ ਬਹੁਤ ਵਧੀਆ ਮੈਸੇਜ ਜਿਹੜਾ ਗਿਆ।
ਅੱਜ ਇੱਥੇ ਅਸੀਂ ਸਾਰੇ 66 ਕੇਵੀ ਸਬ ਸਟੇਸ਼ਨ ਕੋਟ ਧੰਦਲ ਦਾ ਉਦਘਾਟਨ ਕਰਾਉਣ ਲਈ ਇਕੱਠੇ ਹੋਏ ਹਾਂ, ਜੋ ਕਿ ਮਾਨਯੋਗ ਜਗਰੂਪ ਸਿੰਘ ਸੇਖਵਾਂ ਜੀ ਨੇ ਆਪਣੇ ਕਰ ਕਮਲਾਂ ਨਾਲ ਹੁਣੇ ਸਾਰੇ ਤੁਹਾਡੇ ਸਾਰਿਆਂ ਦੇ ਸਾਹਮਣੇ ਉਦਘਾਟਨ ਕੀਤਾ ਹੈ। ਇਹ ਬਿਜਲੀ ਘਰ ਬਣਨ ਨਾਲ ਇੱਥੇ ਆਸ-ਪਾਸ ਦੇ ਜਿਹੜੇ 35 ਤੋਂ 40 ਪਿੰਡ ਆ, ਉਹਨਾਂ ਦੀ 24 ਘੰਟੇ ਵਾਲੀ ਬਿਜਲੀ ਤੇ ਪਲੱਸ ਏਪੀ ਮੋਟਰਾਂ ਦੇ ਜਿਹੜੀ ਬਿਜਲੀ ਸਪਲਾਈ ਆ, ਉਹਨੂੰ ਵਧੀਆ ਸਹੂਲਤਾਂ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਹੀ ਇਹ ਜਿਹੜੇ ਇਹਨਾਂ ਪਿੰਡਾਂ ਨੂੰ ਪਹਿਲਾਂ 66 ਕੇਵੀ ਕਾਹਨੂੰਵਾਨ, 66 ਕੇਵੀ ਕਾਦੀਆਂ ਤੇ 66 ਕੇਵੀ ਤੁਗਲਵਾਲ ਤੋਂ ਬਿਜਲੀ ਆਉਂਦੀ ਸੀ, ਹੁਣ ਉਹ ਜਿਹੜੀਆਂ ਲਾਈਨਾਂ ਨੇ ਉਹ ਛੋਟੀਆਂ ਕਰਕੇ ਅਸੀਂ ਕੋਟ ਧੰਦਲ ਤੋਂ ਚਲਾਵਾਂਗੇ। ਇਹਦੇ ਨਾਲ ਜਿੱਥੇ ਇਹਨਾਂ ਪਿੰਡਾਂ ਨੂੰ ਸਹੂਲਤ ਮਿਲੇਗੀ, ਉੱਥੇ ਨਾਲ ਨਾਲ ਹੀ ਜਿਹੜੇ ਬਾਕੀ ਮੈਂ ਤਿੰਨ ਸਬ ਸਟੇਸ਼ਨਾਂ ਦੇ ਨਾਂ ਲਏ ਆ, ਉਹਨਾਂ ਤੋਂ ਜਿਹੜੇ ਬਾਕੀ ਪਿੰਡ ਫੀਡ ਹੁੰਦੇ ਆ, ਉਹਨਾਂ ਦਾ ਵੀ ਭਾਰ ਘਟੇਗਾ ਤੇ ਉਹਨਾਂ ਨੂੰ ਵੀ ਬਿਹਤਰ ਜਿਹੜੀ ਬਿਜਲੀ ਸਪਲਾਈ ਆ ਉਹ ਮਿਲੇਗੀ। ਇਹ ਪ੍ਰੋਜੈਕਟ ਜਿਹੜਾ ਜੀ ਸਾਡੇ ਵੱਲੋਂ ਕਾਫੀ ਲੰਮੇ ਸਮੇਂ ਤੋਂ ਤਿਆਰ ਕਰਤਾ ਗਿਆ ਸੀਗਾ, ਪਰ ਇੱਕ ਰਸਤੇ ਦੇ ਵਿੱਚ ਲਾਈਨ ਕੱਢਣ ਲਈ ਫੋਰੈਸਟ ਦਾ ਇਹ ਕੁਝ ਰੁੱਖ ਆ ਰਹੇ ਸੀਗੇ, ਉਹਦੇ ਕਰਕੇ ਇਹ ਪ੍ਰੋਜੈਕਟ ਜਿਹੜਾ ਲਟਕਿਆ ਹੋਇਆ ਸੀ। ਤੇ ਮਹਿਕਮੇ ਨੇ ਵੀ ਕਾਫੀ ਜ਼ੋਰ ਲਾਇਆ ਤੇ ਜਗਰੂਪ ਸਿੰਘ ਸੇਖਵਾਂ ਜੀ ਨੇ ਵੀ, ਇਹਨਾਂ ਨੂੰ ਪਰਸਨਲੀ ਮੈਂ ਮਿਲਿਆ ਤੇ ਇਹਨਾਂ ਨੂੰ ਕਿਹਾ ਵੀ ਇਹ ਫੋਰੈਸਟ ਡਿਪਾਰਟਮੈਂਟ ਤੋਂ ਸਾਡਾ ਜਿਹੜਾ ਕਲੀਅਰੈਂਸ ਕੀਤੀ ਜਾਵੇ। ਇਹਨਾਂ ਨੇ ਆਪਣੇ ਬੜੇ ਉਦਮ ਕੀਤੇ ਤੇ ਉਹਦੇ ਕਰਕੇ ਫਿਰ ਫੋਰੈਸਟ ਦੇ ਦਰਖਤ ਵੱਢੇ, ਸਾਡੀ ਲਾਈਨ ਕਲੀਅਰ ਹੋਈ, ਜਿਹਦੇ ਕਰਕੇ ਐਰਕਾ ਅਸੀਂ ਸੀਜ਼ਨ ਤੋਂ ਪਹਿਲਾਂ ਪਹਿਲਾਂ ਇਹ 66 ਕੇਵੀ ਕੋਟ ਧੰਦਲ ਜਿਹੜਾ ਹੈ ਇਹ ਲੋਕ ਅਰਪਿਤ ਕਰ ਰਹੇ ਹਾਂ।